ਇਹ ਤਾਂ ਮਿਤੀ 16/9/2024 ਨੂੰ ਐਸਐਚਓ ਦਿਨਾਨਗਰ ਇੰਸਪెక్టర్ ਮਨੋਜ ਕਮਨ ਨੂੰ ਉਤਲਾਮ ਮਿਲੀ ਸੀ ਵੀ ਪਿੰਡ ਸਿਹੋਵਾਲ ਦੇ ਸਵੇਰੀ ਪੜਦੀ ਤੇ ਕੋਈ ਡੈడ్ ਬੋਡੀ ਪਈ ਹੈ। ਹੋਰ ਐਸਐਚਓ ਦਿਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਨੇਮਰਾਇਆ ਮੌਕਾ ਕੀਤਾ ਚੈੱਕ ਕਰਨ ਤੇ ਜਿਹੜੀ ਹੈਗੀ ਆ 31-18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਨਾਲ ਜ਼ਖਮ ਸੀ। ਉਹ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋਂ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨਾਮ ਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਲ ਦੇ ਇਡੀਸਟਿਬਿਲੀਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਲੈ ਗਿਆ ਇਹਦਾ ਆਉਣ ਜਾਣ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਉਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਜਦੋਂ ਲੜਕੇ ਦਾ ਕਤਲ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸੂਬੇ ਤੇ ਆ ਕੇ ਸੌੜ ਦਤਾ ਸੀ ਉਥੇ ਜਿਹਦੀ ਜਿਹਦੀ ਸ਼ਨਾਖ ਜਿਹੜੀ ਹੈਗੀ ਆ मौके ਤੇ ਪਹੁੰਚ ਕੇ ਨਜਰੇ ਦੇ ਰਿਪੋਰਟ ਨੇ ਇਹਦੀ ਸ਼ਨਾਖ ਕੀਤੀ ਇਸ ਸੰਬੰਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਟਰੈਕਸ 16 9 2024 610 230 ਦੇ ਨੋ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਦਰਮਕਮਾ ਦਾ ਕੀਤਾ ਗਿਆ। ਤੋਂ ਜਦੋਂਾਇਨ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਜਾਇਜ਼ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ لڑਕਾ ਇਹੜਾ ਹੈਗਾ ਤੇ ਚਾਚੇ ਨਾਲਕਾ ਮਨਮੋਲਿਆਂ ਨੂੰ ਰੋਕਦਾ ਸੀ। ਇਸ ਚੀਜ਼ ਦੇ ਅضਰਾਜ ਕਰਦਾ ਸੀ ਤੇ ਇਸੇ ਖੁੰਦਗ ਜਿਨ੍ਹਾਂ ਨੇ ਦਾ ਮਰਡਰ ਕੀਤਾ। ਤੋਂ ਦੋਵਾਂ ਨੂੰ ਕਿਊਜ਼ ਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਗਿਆ। ਸਰਪੰਚ ਨੇ ਨਜਾਇਜ਼ ਬੰਦੋਂ ਨੇ ਕਾਰਨ ਕਰ ਹਾਂ ਬਿਲਕੁਲ ਇਹ ਨਜਾਇਜ਼ ਬੰਦਾਂ ਕਰਕੇ ਹੀ ਇਹਨਾਂ ਨੇ ਆਪ ਜਿਹੜੀ ਇਹਨੂੰ ਕੰਨਬ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤੋਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਇਸੇ ਗੱਲ 'ਚ ਮਾਰ ਦਿੱਤਾ ਇਹ ਤਕਰੀਬਨ ਇਹਨਾਂ 18-19 ਸਾਲਾਂ ਮور ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ 18 ਨਾਲ ਚੱਲਦੀ ਗਈ ਵੀ